ਗੁਰ ਕਾ ਸ਼ਬਦ ਨਾ ਮੇਟੈ ਕੋਇ ਗੁਰ ਨਾਨਕ ਨਾਨਕ ਹਰ ਸੋਈ ਗੋਡ ਮਹੱਲਾ ਪੰਜਵਾਂ RAM RAM ਸੰਗ ਕਰ ਬਿਵਹਾਰ RAM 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 ਪ੍ਰਾਨ ਅਧਾਰ RAM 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 ਕੀਰਤਨ ਗਾਈ ਰਮਤ RAM ਸਭ ਰਹੇ ਉਸ ਮਾਏ ਸੰਤ ਜਨਾ ਮਿਲ ਬੋਲੋ RAM ਸਭ ਤੇ ਨਿਰਮਲ ਪੂਰਨ ਕਾਮ ਰਹਾਉ ਰਾਮ ਰਾਮ ਧਨ ਸੰਚ ਪੰਡਾਰ ਰਾਮ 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 ਕਰ ਆਹਾਰ ਰਾਮ ਰਾਮ ਵੀਸਰ ਨਹੀਂ ਜਾਏ ਕਰ ਕਿਰਪਾ ਗੁਰ ਦੀ ਆ ਬਤਾਏ ਰਾਮ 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 ਸਦਾ ਸਹਾਈ ਰਾਮ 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 ਲਿਵ ਲਾਏ ਰਾਮ ਰਾਮ ਜਪ ਨਿਰਮਲ ਭਈ ਜਨਮ ਜਨਮ ਕੇ ਕਿਲ ਵਿਖ ਗਏ ਰਮਤ ਰਾਮ ਜਨਮ ਮਰਨ ਨਿਵਾਰੈ ਉਚਰਤ RAM ਭੈ ਪਾਰ ਉਤਾਰੈ ਸਭ ਤੇ ਉਚ RAM ਪਰਗਾਸ ਨਿਸ ਬਾਸੁਰ ਜਪ ਨਾਨਕ ਦਾਸ ਗੋਂਡ ਮਹੱਲਾ ਪੰਜਵਾਂ ਹੁਣ ਕੋ ਖਸਮ ਕੀਨੀ ਠਾਕ ਹਾਰੀ ਦਾਸ ਸੰਗ ਤੇ ਮਾਰ ਬਦਾਰੀ ਗੋਬਿੰਦ ਭਗਤ ਕਾ ਮਹਿਲ ਨਾ ਪਾਇਆ RAM ਜਨਾ ਮਿਲ ਮੰਗਲ ਗਾਇਆ ਸੰਗਲ ਸ੍ਰੇਸ਼ਟ ਕੇ ਪੰਚ ਸਿੱਖਦਾਰ ਰਾਮ ਭਗਤ ਕੇ ਪਾਣੀ ਹਾਰ ਰਹਾਉ ਜਗਤ ਪਾਸ ਤੇ ਲੇਤੇ ਦਾਨ ਗੋਬਿੰਦ ਭਗਤ ਕਉ ਕਹੈ ਸਲਾਮ ਲੂਟ ਲੇ ਸਾਖਤ ਪਤ ਖੋਵਹਿ ਸਾਤ ਜਨਾਂ ਪਗ ਮਲ ਮਲ ਧੋਐ ਪੰਚ ਪੂਤ ਜਣੇ ਇਕ ਮਾਇ ਉਤਪੁਜ ਖੇਲ ਕਰ ਜਗਤ ਵਿਆਇ ਤੀਨ ਗੁਣਾ ਕੈ ਸੰਗ ਰਚ ਰਸੀ ਇਨ ਕੋ ਛੋੜ ਉਪਰ ਜਨ ਬਸੇ ਕਰ ਕਿਰਪਾ ਜਨ ਲਈ ਛਡਾਏ ਜਿਸਕੇ ਸੇਤ ਨ ਰਖੇ ਹਟਾਏ ਕਹੋ ਨਾਨਕ ਭਗਤ ਪ੍ਰਭ ਸਾਰ ਬਿਨ ਭਗਤੀ ਸਭ ਹੋਏ ਖੁਆਰ ਗੋਡ ਮਹੱਲਾ ਪੰਜਵਾ ਕਲ ਕਲੇਸ਼ ਮਿਟੇ ਹਰ ਨਾਈ ਦੁੱਖ ਬਿਨ ਸੇ ਸੁਖ ਕੀ ਨੋ ਠਾਉ ਜਪ ਜਪੇ ਅਮਰਤ ਨਾਮ ਅਗਾਈ संत प्रसाद सगल फल पाए राम जपत जन पार परे जन्म जन्म के पाप हरि रहाउ गुर के चरण रिदए उर धारी अग्नि सागर ते उतरे पारे जन्म मरण सब मिटियो पाद प्रभु सियो लागी सहज समाद स्थान तन अंतर को स्वामी सगल कटा काय अंतर जामी ਕਰ ਕਿਰਪਾ ਜਾਂ ਕੋ ਮਤ ਦੇ ਆਠ ਪਹਿਰ ਪ੍ਰਭ ਕਾ ਨਾਉ ਲੀ ਜਾਂ ਕੈ ਅੰਤਰ ਵਸੈ ਪ੍ਰਭ ਆਪ ਤਾਂ ਕੈ ਹਿਰਦੈ ਹੋਏ ਪ੍ਰਗਾਸ ਭਗਤ ਪਾਏ ਹਰ ਕੀਰਤਨ ਕਰੀਐ ਜਪ ਪਾਰਬ ਰਾਮ ਨਾਨਕ ਨਿਸਤਰੀਐ ਗੋਂਡ ਮਹੱਲਾ ਪੰਜਵਾਂ ਗੁਰ ਕੇ ਚਰਨ ਕਮਲ ਨਮਸ਼ਕਾਰ ਕਾਮ ਕ੍ਰੋਧ ਇਸ ਤਨ ਤੇ ਮਾਰ ਹੋਏ ਰਹੀ ਐ ਸਗਲ ਕੀ ਰੀਨਾ ਘਟ ਘਟ ਰਮਈਆ ਸਭ ਮਹਚੀਨਾ ਇਨ ਬਿਦਰਮਹੁ ਗੋਪਾਲ ਗੋਬਿੰਦ ਤਨ ਤਨ ਪ੍ਰਭ ਕਾ ਪ੍ਰਭ ਕੀ ਜਿੰਦ ਰਹਾਉ ਆਠ ਪਹਿਰ ਹਰ ਕੇ ਗੁਣ ਗਾਉ ਜੀ ਪ੍ਰਾਨ ਕੋ ਇਹੈ ਸੁਆਉ ਤਜ ਅਭਮਾਨ ਜਾਨ ਪ੍ਰਭ ਸੰਗ ਸਾਧ ਪ੍ਰਸਾਦ ਹਰਿ ਸਿਉ ਮਨ ਰੰਗ ਜਿਨ ਤੋਂ ਕੀਆ ਤਿਸ ਕਉ ਜਾਨ ਆਗੇ ਦਰਗਾਹ ਪਾਵੇ ਮਾਨ ਮਨ ਤਨ ਨਿਰਮਲ ਹੋਏ ਨਿਹਾਲ ਰਸਨਾ ਨਾਮ ਜਪਤ ਗੋਪਾਲ ਘਰ ਕਿਰਪਾ ਮੇਰੇ ਦੀਨ ਦਿਆਲਾ ਸਾਧੂ ਕੀ ਮਨ ਮੰਗੈ ਰਵਾਲਾ ਹੋ ਹੋ ਦਿਆਨ ਦੇਹੋ ਪ੍ਰਭ ਦਾਨ ਨਾਨਕ ਜਪ ਜੀਵੇ ਪ੍ਰਭ ਨਾਮ ਗੋਂਡ ਮਹੱਲਾ ਪੰਜਵਾ ਧੂਪ ਦੀਪ ਸੇਵਾ ਗੋਪਾਲ ਅਨਕ ਬਾਰ ਬੰਦਨ ਕਰਤਾਰ ਪ੍ਰਭ ਕੀ ਸਰਨ ਗਹੀ ਸਭ ਤਿਆਗ ਗੁਰ ਸੋ ਪਰਸੰਨ ਭਏ ਵਡ ਭਾਗ ਆਠ ਪਹਿਰ ਗਾਈਐ ਗੋਬਿੰਦ ਤਨ ਤਨ ਪ੍ਰਭ ਕਾ ਪ੍ਰਭ ਕੀ ਜਿੰਦ ਰਹਾਉ ਹਰ ਗੁਣ ਰਮਤ ਭਏ ਆਨੰਦ ਪਾਰ ਬ੍ਰਹਮ ਪੂਰਨ ਬਖਸ਼ੰਦ ਕਰ ਕਿਰਪਾ ਜਨ ਸੇਵਾ ਲਾਏ ਜਨਮ ਮਰਨ ਦੁਖ ਮੇਟ ਮਲਾਈ ਕਰਮ ਧਰਮ ਇਹ ਤਤ ਗਿਆਨ ਸਾਧ ਸੰਗ ਜਪੀਐ ਹਰਨਾਮ ਸਾਗਿਰ ਤਰ ਬੋਹਿਤ ਪ੍ਰਭ ਚਰਨ ਅੰਤਰ ਜਾਮੀ ਪ੍ਰਭ ਕਾਰਨ ਕਰਨ ਰਾਖ ਲੀਏ ਆਪਣੀ ਕਿਰਪਾ ਧਾਰ ਪੰਜ ਦੂਤ ਭਾਗੇ ਬਿਕਰਾਲ ਜੂਐ ਜਨਮ ਨਾ ਕਬਹ ਹਾਰ ਨਾਨਕ ਕਾ ਅੰਗ ਕੀਆ ਕਰਤਾਰ ਗੋਂਡ ਮਹੱਲਾ ਪੰਜਵਾ ਕਰ ਕਿਰਪਾ ਸੁਖ ਅਨੰਦ ਕਰੀ ਬਾਲਕ ਰਖ ਲੀਏ ਗੁਰਦੇਵ ਪ੍ਰਭ ਕਿਰਪਾਲ ਦਿਆਲ ਗੁਬਿੰਦ ਜੀ ਜੰਤ ਸਗਲੇ ਬਖਸ਼ਿੰਦ ਤੇਰੀ ਸਰਨ ਪ੍ਰਭ ਦੀਨ ਦਿਆਲ ਪਾਰ ਬ੍ਰਹਮ ਜਪ ਸਦਾ ਨਿਹਾਲ ਰਹਾਉ ਪ੍ਰਭ ਦਿਆਲ ਦੂਸਰ ਕੋਈ ਨਹੀਂ ਘਟ ਘਟ ਅੰਤਰ ਸਰਬ ਸੁਮਾਹੀ ਆਪਣੇ ਦਾਸ ਕਾ ਹਲਤ ਪਲਤ ਸੁਆਰੇ ਪਤਤ ਪਾਵਨ ਪ੍ਰਭ ਬਿਰਦ ਤੁਮਾਰੈ ਔਖੇ ਕੋਟ ਸਿਮਰ ਗੋਬਿੰਦ ਤੰਤ ਮੰਤ ਭਜੀਐ ਭਗਵੰਤ ਰੋਗ ਸੋਗ ਮਿਟੇ ਪ੍ਰਭ ਧਿਆਇ ਮਨ ਬਾਛਤ ਪੂਰਨ ਫਲ ਪਾਏ ਕਰਨ ਕਰਨ ਸਮਰੱਥ ਦਿਆਰ ਸਰਬ ਨਿਧਾਨ ਮਹਾ ਵਿਚਾਰ ਨਾਨਕ ਬਖਸ਼ ਲੀਏ ਪ੍ਰਭ ਆਪ ਸਦਾ ਸਦਾ ਏਕੋ ਹਰਿ ਜਾਪ ਗੋਂਡ ਮਹੱਲਾ ਪੰਜਵਾ ਹਰ ਹਰ ਨਾਮ ਜਪੋ ਮੇਰੇ ਮੀਤਾਂ ਨਿਰਮਲ ਹੋਏ ਤੁਹਾਡਾ ਚੀਤ ਮਨ ਤਨ ਕੀ ਸਭ ਮਿਟੈ ਬਲਾਈ ਦੁਖ ਅੰਧੇਰਾ ਸਗਲਾ ਜਾਏ ਹਰ ਗੁਣ ਗਾਵਤ ਤਰੀਐ ਸੰਸਾਰ ਵਡਭਾਗੀ ਪਾਈਐ ਪੁਰਖ ਅਪਾਰ ਰਹਾਉ ਜੋ ਜਨ ਕਰੈ ਕੀਰਤਨ ਗੋਪਾਲ ਤਿਸ ਕੋ ਪਹੇ ਨਾ ਸਕੈ ਜਮ ਕਾਲ ਜਗ ਮਹਿ ਆਇਆ ਸੋ ਪਰਵਾਨ ਗੁਰਮਖਿ ਆਪਣਾ ਖਸਮੁ ਪਛਾਨ ਹਰ ਗੁਣ ਗਾਵੇ ਸੰਤ ਪ੍ਰਸਾਦ ਕਾਮ ਕ੍ਰੋਧ ਮਿਟਹਿ ਉਨਮਾਦ ਸਦਾ ਹਜੂਰ ਜਾਣ ਭਗਵੰਤ ਪੂਰੇ ਗੁਰ ਕਾ ਪੂਰਨ ਮੰਤ ਹਰ ਤਨ ਖਾਟ ਕੀ ਏ ਪੰਡਾਰ ਮਿਲ ਸਤਗੁਰ ਸਭ ਕਾ ਜਸ ਵਾਰ ਹਰ ਕੇ ਨਾਮ ਰੰਗ ਸੰਗ ਜਾਗਾ ਹਰ ਚਰਨੀ ਨਾਨਕ ਮਨ ਲਾਗਾ ਗੋਂਡ ਮਹੱਲਾ ਪੰਜਵਾ ਪਵ ਸਾਗਰ ਬੋਹਿਤ ਹਰ ਚਰਨ ਸਿਮਰਤ ਨਾਮ ਨਾਹੀ ਫਿਰ ਮਰਨ ਹਰ ਗੁਣ ਰਮਤ ਨਾਹੀ ਜਮਪੰਤ ਮਹਾ ਬੀਚਾਰ ਪੰਜ ਦੂਤਹਿ ਮੰਥ ਤੋ ਸਰਨਾਈ ਪੂਰਨ 나ਥ ਜੰਤ ਆਪਣੇ ਕੋ ਦੀਜੇ ਹਾਥ ਰਹਾਉ ਸਿਮਰਤ ਸਾਸਤਰ ਬੀਰ ਪੁਰਾਨ ਪਾਰ ਬ੍ਰਹਮ ਕਾ ਕਰਹਿ ਵਖਿਆਨ ਜੋਗੀ ਜਤੀ ਬੈਸਨੋ ਰਾਮਦਾਸ ਮਿਤ ਨਾਹੀ ਬ੍ਰਹਮ ਅਬਨਾਸ ਕਰਨ ਫਲਾਹ ਕਰਹਿ ਸਿਵ ਦੇਵ ਤਿਲ ਨਹੀਂ ਬੂਝਹਿ ਅਲਖਿਆ ਭੇਵ ਪ੍ਰੇਮ ਭਗਤ ਜਿਸ ਆਪੇ ਦੇ ਜਗ ਮਹਿ ਵਿਰਲੇ ਕੇਈ ਕੇ ਮੋਹਿ ਨਿਰਗੁਣ ਗੁਣ ਕਿਛੂ ਨਾਹੀ ਸਰਬਨਿਧਾਨ ਤੇਰੀ ਦ੍ਰਿਸ਼ਟੀ ਮਾਹੀ ਨਾਨਕ ਦੀਨ ਜਾਚੈ ਤੇਰੀ ਸੇਵ ਕਰ ਕਿਰਪਾ ਦੀਜੈ ਗੁਰਦੇਵ ਰੋਡ ਮਹੱਲਾ ਪੰညੂਆ ਸੰਤ ਕਾਲੀਆ ਤਰਤ ਬਦਾਰੋ ਸੰਤ ਕਾ ਨਿੰਦਕ ਆਕਾਸ ਤੇ ਟਾਰੋ ਸੰਤ ਕੋ ਰੱਖੋ ਆਪਣੇ ਜੀ ਨਾਲ ਸੰਤ ਉਧਾਰੋ ਤਤ ਖਿੰਨ ਤਾਲ ਸੋਈ ਸੰਤ ਜੇ ਭਾਵੇਂ ਰਾਮ ਸੰਤ ਗੋਬਿੰਦ ਕੈ ਇੱਕ ਕਾਮ ਰਹਾਉ ਸੰਤ ਕੈ ਉਪਰ ਦੇ ਪ੍ਰਭ ਹਾਥ ਸੰਤ ਕੈ ਸੰਗ ਬਸੈ ਦਿਨ ਰਾਤ सास सास संतह pritpal sant ka dukhi raj te tal sant ki ninda karho na koi jo ninda tis ka patan hoy jis ko rakhe sir janhar chak maro sagal sansar prab apne ka pya basas jiyo pind sab tis ki raas nanak kaup ji pratit ਮਨਮੁਖ ਹਾਰ ਗੁਰਮੁਖ ਸਦ ਜੀਤ ਗੋਂਡ ਮਹੱਲਾ ਪੰਜਵਾ ਨਾਮ ਨਿਰੰਜਨ ਨੀਰ ਨਰਾਇਣ ਰਸਨਾ ਸਿਮਰਤ ਪਾਪ ਬਲਾਇਣ ਰਹਾਉ ਨਾਰਾਇਣ ਸਭ ਮਾਹੀ ਨਿਵਾਸ ਨਾਰਾਇਣ ਘਟ ਘਟ ਪਰਗਾਸ ਨਾਰਾਇਣ ਕਹਤੇ ਨਰਕ ਨਾ ਜਾਹੇ ਨਾਰਾਇਣ ਸੇਵ ਸਗਲ ਫਲ ਪਾਹੇ ਨਾਰਾਇਣ ਮਨ ਮਾਹੀ ਆਧਾਰ ਨਾਰਾਇਣ ਬੋਹਿਤ ਸੰਸਾਰ ਨਾਰਾਇਣ ਕਹਿਤ ਜਮ ਭਾਗ ਫਲਾਇਣ ਨਾਰਾਇਣ ਦੰਤ ਪਾਨੇ ਦਾਇਣ ਨਾਰਾਇਣ ਸਦ ਸਦ ਬਖਸ਼ਿੰਦ ਨਾਰਾਇਣ ਕੀਨੇ ਸੂਖ ਆਨੰਦ ਨਾਰਾਇਣ ਪ੍ਰਗਟ ਕੀਨੋ ਪ੍ਰਤਾਪ ਨਾਰਾਇਣ ਸੰਤ ਕੋ ਮਾਈ ਬਾਪ ਨਾਰਾਇਣ ਸਾਧ ਸੰਗ ਨਾਰਾਇਣ ਬਾਰੰਬਾਰ ਨਾਰਾਇਣ ਗਾਇਣ ਵਸਤ ਅਗੋਚਰ ਗੁਰ ਮਿਲ ਲਹੀ ਨਾਰਾਇਣ ਓਟ ਨਾਮਿਕ ਦਾਸ ਗਈ ਗੋਂਡ ਮਹੱਲਾ ਪੰਜਵਾ ਜਾਂ ਕੋ ਰਾਖੈ ਰਾਖਣ ਹਾਰ ਤਿਸ ਕਾ ਅੰਗ ਕਰੇ ਨਿਰੰਕਾਰ ਰਹਾਉ ਮਾਤ ਗਰਭ ਮਹਿ ਅਗਨ ਨਾ ਜੋ ਹੈ ਕਾਮ ਕ੍ਰੋਧ ਲੋਭ ਮੋਹ ਨਾ ਪੋਹ ਹੈ ਸਾਧ ਸੰਗ ਜਪੈ ਨਿਰੰਕਾਰ ਨਿੰਦਕ ਕੈ ਮੋਹ ਲਾਗੇ ਸ਼ਾਰ ਰਾਮ ਕਵਚ ਦਾਸ ਕਾ ਸਨਾਹ ਦੂਤ ਦੁਸ਼ਟ ਤਿਸ ਪੋਹਤ ਨਾਹੀ ਜੋ ਜੋ ਗਰਭ ਕਰੇ ਸੋ ਜਾਏ ਗਰੀਬ ਦਾਸ ਕੀ ਪ੍ਰਭ ਸਰਨਾਏ ਜੋ ਜੋ ਸਰਨ ਪਿਆ ਹਰ ਰਾਈ ਸੋ ਦਾਸ ਰਖਿਆ ਆਪਣੇ ਕੰਠ ਲਾਈ ਜੇ ਕੋ ਬਹੁਤ ਕਰੇ ਹੰਕਾਰ ਉਹ ਖਿਨ ਮਹਿ ਰੋਤਾ ਖਾਕੂ ਨਾਲ ਹੈ ਪੀ ਸਾਚਾ ਹੋਵਣ ਹਾਰ ਸਦਾ ਸਦਾ ਜਾਈ ਬਲੇਹਾਰ ਆਪਣੇ ਦਾਸ ਰੱਖੇ ਕਿਰਪਾ ਧਾਰ ਨਾਨਕ ਕੇ ਪ੍ਰਭ ਪ੍ਰਾਨ ਆਧਾਰ ਗੋਡ ਮਹੱਲਾ ਪੰਜਵਾ ਅਚਰਜ ਕਥਾ ਮਹਾਨੂਪ ਪਰਾਤਮਾ ਆਪਾਰ ਬ੍ਰਹਮ ਕਾ ਰੂਪ ਰਹਾਉ ਨਾ ਇਹ ਬੂਡਾ ਨਾ ਇਹ ਬਾਲਾ ਨਾ ਇਸ ਦੂਖ ਨਹੀਂ ਜਮ ਜਾਲਾ ਨਾ ਇਹ ਬਿਨ ਸੈ ਨਾ ਇਹ ਜਾਏ ਆਦਿ ਗਾਦੀ ਰਹਾ ਸਮਾਏ ਨਾ ਇਸ ਉਸਨ ਨਹੀਂ ਇਸ ਸੀਤਾ ਨਾ ਇਸ ਦੁਸ਼ਮਨ ਨਾ ਇਸ ਮੀਤਾ ਨਾ ਇਸ ਹਰਖ ਨਹੀਂ ਇਸ ਸੋਗ ਸਭ ਕਿਸ ਇਸ ਕਾ ਇਹ ਕਰਨੈ ਜੋਗ ਨਾ ਇਸ ਬਾਪ ਨਹੀਂ ਇਸ ਮਾਇਆ ਇਹੋ ਅਪਰੰਪਰ ਹੋਤਾ ਆਇਆ ਪਾਪ ਪੁੰਨ ਕਾ ਇਸ ਲੀਪ ਨਾ ਲਾਗੈ ਘਟ ਘਟ ਅੰਤਰ ਸਦ ਹੀ ਜਾਗੈ ਤਿੰਨ ਗੁਣਾ ਇੱਕ ਸਖਤ ਉਪਾਇਆ ਮਹਾ ਮਾਇਆ ਤਾਂ ਕੀ ਹੈ ਛਾਇਆ ਅਛਲ ਅਸ਼ੇਧ ਅਪੇਧ ਦਿਆਲ ਦੀਨ ਦਿਆਲ ਸਦਾ ਕਿਰਪਾਲ ਤਾਂ ਕੀ ਗਤ ਮਿਤ ਕਛੂ ਨਾ ਪਾਏ ਨਾਨਕ ਤਾਂ ਕਹਿ ਬਲ ਬਲ ਜਾਏ ਗੋਂਡ ਮਹੱਲਾ ਪੰਜਵਾ ਸੰਤਨ ਕੈ ਬਲੇ ਹਾਰੇ ਜਾਉ ਸੰਤਨ ਕੈ ਸੰਗ ਰਾਮ ਗੁਣ ਗਾਉਂ संत प्रसाद किलविख सब गए संत शरण वड भागी पाए राम जपत कश बिगना व्यापे गुरु प्रसाद अपना प्रभु जापए रहाउ पार ब्रह्म जब होए दयाल साधु जन की करे رواल काम क्रोध इस तन ते जाई राम रतन वसए मन आई सफल जन्म ता का परवान ਪਾਰ ਬ੍ਰਹਮ ਨਿਕਟ ਕਰ ਜਾਣ ਪਾਏ ਭਗਤ ਪ੍ਰਭ ਕੀਰਤਨ ਲਾਗੈ ਜਨਮ ਜਨਮ ਕਾ ਸੋਇ ਜਾਗੈ ਚਰਨ ਕਮਲ ਜਨ ਕਾ ਆਧਾਰ ਗੁਣ ਗੋਵਿੰਦ ਰौं ਸੱਚ ਵਪਾਰ ਦਾਸ ਜਨਾ ਕੀ ਮਨ ਸਾ ਪੂਰ ਨਾਨਕ ਸੁਖ ਪਾਵੇ ਜਨ ਧੂਰ ਰਾਗ ਗੋਡ ਅਸ਼ਟਪਦੀਆ ਮਹੱਲਾ ਪੰਜਵਾਂ ਘਰ ਦੂਜਾ ਇਕ ਓਅੰਕਾਰ ਸਤਿਗੁਰ ਪ੍ਰਸਾਦ ਕਰਨ ਅੰਸ਼ ਕਾਲ ਪੂਰੇ ਗੁਰਦੇਵ ਸਫਲ ਮੂਰਤ ਸਫਲ ਜਾ ਕੀ ਸੇਵ ਅੰਤਰ ਜਾਮੀ ਪੁਰਖ ਬਧਾਤਾ ਰਾਠ ਪਹਿਰ ਨਾਮ ਰੰਗ ਰਾਤਾ ਗੁਰੂ ਗੋਬਿੰਦ ਗੁਰੂ ਗੋਪਾਲ ਆਪਣੇ ਦਾਸ ਕੋ ਰਾਖਣ ਹਾਰ ਰਹਾਉ ਪਾਤਸ਼ਾਹ ਸ਼ਾਹ ਉਮਰਾਉ ਪਤਿਆਈ ਦੋਸ਼ਟ ਅਹੰਕਾਰੀ ਮਾਰ ਪਚਾਏ ਨਿੰਦਕ ਕੈ ਮੁਖ ਕੀਨੂ ਰੋਗ ਜੈ ਜੈ ਕਾਰ ਕਰੈ ਸਭ ਲੋਗ ਸੰਤਨ ਕੈ ਮਨ ਮਹਾ ਆਨੰਦ ਸੰਤ ਜਪਹਿ ਗੁਰਦੇਵ ਭਗਵੰਤ ਸੰਗਤ ਕੈ ਮੁਖ ਊਜਲ ਭਈ ਸਗਲ ਥਾਨ ਨਿੰਦਕ ਕੇ ਗਏ ਸਾਸ ਸਾਸ ਜਨ ਸਦਾ ਸਲਾਹੀ ਪਾਰ ਬ੍ਰਹਮ ਗੁਰਬੇ ਪਰਵਾਹੀ ਸਾਗਲ ਭੈ ਮਿਟੇ ਜਾਂ ਕੀ ਸਰਨ ਨਿੰਦਕ ਮਾਰ ਪਾਏ ਸਭ ਧਰਨ ਜਨ ਕੀ ਨਿੰਦਾ ਕਰੈ ਨਾ ਕੋਈ ਜੋ ਕਰੈ ਸੋ ਦੁਖੀਆ ਹੋਈ ਆਠ ਪਹਿਰ ਜਨ ਏਕ ਧਿਆਈ ਜਮੂਆ ਤਾਂ ਕੈ ਨਿਕਟ ਨਾ ਜਾਈ ਜਨ ਨਿਰਵੈਰ ਨਿੰਦਕ ਅਹੰਕਾਰੀ ਜਨ ਭਲ ਮਨ ਹੈ ਨਿੰਦਕ ਵੇਕਾਰੀ ਗੁਰ ਕੈ ਸਿੱਖ ਸਤਿਗੁਰੂ ਧਿਆਇ ਜਨ ਉਬਰੇ ਨਿੰਦਕ ਨਰਕ ਪਾਇਆ ਸੁਣ ਸਾਜਨ ਮੇਰੇ ਮੀਤ ਪਿਆਰੇ ਸਤਿ ਬਚਨ ਵਰਤਹਿ ਹਰ ਦੁਆਰੀ ਜੈਸਾ ਕਰੇ ਸੋ ਤੈਸਾ ਪਾਈ ਅਬਮਾਨੀ ਕੀ ਜੜ ਸਰ ਪਰ ਜਾਏ ਨੇ ਧਰਿਆ ਸਤਿਗੁਰ ਧਰ ਤੇਰੀ ਕਰ ਕਿਰਪਾ ਰੱਖੋ ਜਨ ਕੇਰੀ ਕਹੋ ਨਾਨਕ ਤਿਸ ਗੁਰ ਬਲੇਹਾਰੀ ਯਾਂ ਕੈ ਸਿਮਰਨ ਪੈ ਜਸਵਾਰੀ